ਜਿਹੜੀਆਂ ਇੰਨੀਆਂ ਸੋਹਣੀਆਂ ਲਿਖਤਾਂ, ਗੀਤਾਂ ਦੀ ਚੋਣ ਆ Jyotica, ਇਹਦੇ ਵਿੱਚ ਤੁਹਾਡਾ ਆਪਣਾ ਯੋਗਦਾਨ ਕਿੰਨਾ ਹੁੰਦਾ, ਤੁਹਾਡੀ ਟੀਮ ਦਾ ਯੋਗਦਾਨ ਕਿਵੇਂ ਹੁੰਦਾ? ਗੀਤਾਂ ਦੀ ਸਿਲੈਕਸ਼ਨ ਬਹੁਤ ਸ਼ਾਨਦਾਰ ਰਹੀ ਹੁਣ ਤੱਕ।
ਬਹੁਤ ਸ਼ੁਕਰੀਆ ਜੀ। ਐਕਚੁਅਲੀ ਜਿਹੜੇ ਫਿਲਮ ਸੌਂਗਸ ਹੁੰਦੇ ਆ, ਉਹ ਫਿਲਮਸ ਦੇ ਜਿਹੜੇ ਕੰਪੋਜ਼ਰਸ ਹੁੰਦੇ ਨੇ, ਮੈਂ ਬਹੁਤ ਮਤਲਬ ਲੱਕੀ ਰਹੀ ਹਾਂ ਕਿ ਮੈਨੂੰ ਜੈਦੇਵ ਕੁਮਾਰ ਜੀ ਵਰਗੇ ਇੰਨੇ ਵਧੀਆ ਕੰਪੋਜ਼ਰ ਨਾਲ ਕੰਮ ਕਰਨ ਦਾ ਮੌਕਾ।
ਹਾਂਜੀ। ਕਿਆ ਬਾਤ ਆ, ਬੜੀ ਸਮਝ ਆ ਉਹਨਾਂ ਦੀ।
ਜੀ, ਉਹਨਾਂ ਨੇ ਮੈਨੂੰ ਮੇਰਾ ਬਾਲੀਵੁੱਡ ਦਾ ਤੇ ਪੰਜਾਬੀ ਇੰਡਸਟਰੀ ਦਾ ਦੋਨੋਂ ਦਾ ਡੈਬਿਊ ਗਾਣਾ ਜਿਹੜਾ ਪਹਿਲਾ ਹੁੰਦਾ ਨਾ, ਉਹਨਾਂ ਨੇ ਮੈਨੂੰ ਗਵਾਇਆ।
ਜੀ। ਅੱਛਾ।
ਤੇ ਉਹਨਾਂ ਦੇ ਗਾਣਿਆਂ ਦੀ ਮਤਲਬ ਕੋਈ ਰੀਸ ਹੀ ਨਹੀਂ ਹੈਗੀ। ਤੁਸੀਂ ਉਹਨਾਂ ਦਾ ਗਾਣਾ ਕੋਈ ਵੀ ਸੁਣ ਲਓ, ਉਹ ਗਾਣਾ ਬਹੁਤ ਅੱਛਾ ਹੀ ਬਣਾਉਂਦੇ ਨੇ, ਮਤਲਬ lyrics wise, composition wise, music wise ਉਹ ਬਹੁਤ ਸੋਹਣਾ ਗਾਣਾ ਹੁੰਦਾ।
ਜੀ
ਤੇ I am very lucky ਕਿ ਉਹਨਾਂ ਨੂੰ ਮੇਰੀ ਆਵਾਜ਼ ਪਸੰਦ ਹੈਗੀ ਆ, ਉਹ ਮੈਨੂੰ ਬੁਲਾਉਂਦੇ ਰਹਿੰਦੇ ਨੇ।
ਜੀ, ਕਿਆ ਬਾਤ ਆ।
ਤੇ ਰੱਬ ਨੇ ਸਾਡੀ ਜਿਹੜੀ ਇੱਕ ਕੰਬੀਨੇਸ਼ਨ ਨੂੰ ਨਾ ਕਾਮਯਾਬ ਵੀ ਕੀਤਾ। ਲੋਕਾਂ ਨੂੰ ਅੱਛਾ ਲੱਗਦਾ ਜਦ ਵੀ ਮੈਂ ਜੈਦੇਵ ਸਰ ਦਾ ਕੋਈ ਗਾਣਾ ਗਾਉਂਦੀ ਹਾਂ।
ਹਾਂ ਹਾਂ,
ਕੰਧਾਂ ਕੱਚੀਆਂ ਨੇ, ਸਾਰੀ ਰਾਤ ਤੇਰਾ ਤੱਕਦੀ ਰਹਾ, ਉਹਨਾਂ ਨੇ ਰੀਕ੍ਰੀਏਟ ਕੀਤਾ। ਰੀਕ੍ਰੀਏਸ਼ਨ ਐਸੇ ਇੱਕ ਆਈਕੋਨਿਕ ਗਾਣੇ ਦਾ ਕਰਨਾ, ਉਸ ਤੋਂ ਬਾਅਦ ਸਾਰਿਆਂ ਨੂੰ ਪਸੰਦ ਕਰਨਾ ਬਹੁਤ ਵੱਡੀ ਗੱਲ ਹੁੰਦੀ ਹੈ, ਕਿਉਂਕਿ ਬਹੁਤ ਥਿਲ ਨਾਲ ਹੁੰਦੀ ਹੈ, ਲੋਕਾਂ ਨੂੰ ਬੁਰਾ ਵੀ ਲੱਗ ਸਕਦਾ ਕਿ ਯਾਰ ਖਰਾਬ ਕਰਤਾ ਗਾਣਾ ਇਹਨਾਂ।
ਬਿਲਕੁਲ ਬਿਲਕੁਲ। ਉਹ ਵੀ ਉਹ ਗੀਤ ਜਿਹੜੇ ਪੰਜਾਬ ਦੀ ਕੋਇਲ ਨੇ ਗਾਏ ਹੋਣ, ਬੜੀ ਵੱਡੀ ਗੱਲ
ਹਾਂਜੀ, ਉਹੀ ਮੈਂ ਕਹਿ ਰਹੀ ਕਿ ਬਹੁਤ ਮਤਲਬ ਹਿੰਮਤ ਚਾਹੀਦੀ ਹੁੰਦੀ ਹੈ, ਆਪਾਂ ਵੀ ਡਰ ਜਾਂਦੇ ਹੁੰਦੇ ਹਾਂ ਅੰਦਰੋਂ ਕਿ ਕਿਤੇ ਕੋਈ ਗੜਬੜ ਨਾ ਹੋਵੇ।
ਜੀ।
ਫਿਰ ਪੂਰੀ ਰਿਸਰਚ ਕਰਕੇ ਇੱਕ ਇੱਕ ਅੱਛੀ ਜਿਹੜੀ ਚੀਜ਼ ਹੁੰਦੀ ਹੈ ਉਹਨਾਂ ਨੂੰ ਉਹ ਚਾਹੁੰਦੇ ਆ, ਜੈਦੇਵ ਸਰ ਕਦੀ ਮਿਸ ਨਹੀਂ ਕਰਦੇ, ਕਹਿੰਦੇ ਬੇਟਾ ਇਹਨੂੰ ਏਦਾਂ ਗਾਣਾ ਤੂੰ, ਜੇ ਤਬਾਹ ਕਹਿਣਾ ਤੇ ਤਬਾਹ, ਉਹ ਤਬਾਹੀ ਆਣੀ ਚਾਹੀਦੀ ਹੈ ਜਿੱਦਾਂ ਮੈਮ ਨੇ ਗਾਇਆ ਹੋਇਆ।
ਹਾਂ ਹਾਂ, ਕਿਆ ਬਾਤ ਆ, ਕਿੰਨੀ ਸੋਹਣੀ ਗੱਲ ਹੈ।
ਜੀ ਹਾਂ, ਸੋ ਬਿਲਕੁਲ ਉਹ ਇੰਨੀ ਇੰਨੀ ਛੋਟੀ ਛੋਟੀ ਡਿਟੇਲਸ ਤੇ ਮੇਕ ਸ਼ੋਰ ਕੀਤਾ ਜਾਂਦਾ ਕਿ ਹੋਏ।
ਲਫ਼ਜ਼ਾਂ ਦੇ ਵਿੱਚ ਉਹ ਵਜ਼ਨ ਜਿਹੜਾ ਉਹ ਦਿਸਣਾ ਚਾਹੀਦਾ।